ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv, ਮੈਂ ਤੁਹਾਡਾ ਦੋਸਤ ਤੇ ਹੋਸਟ ਰਿਤਿਕ ਲੁਥਰਾ। ਅੱਜ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਪਹੁੰਚੇ ਹਾਂ, ਜਿੱਥੇ ਕਿ ਇੱਕ ਨਵਾਂ ਮੇਲਾ ਲੱਗਾ ਏ। ਮੇਲੇ ਤੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਕਾਫੀ ਦੇਖੇ ਹੋਣਗੇ, ਪਰ ਅੱਜ ਦਾ ਜਿਹੜਾ ਮੇਲਾ ਏ, ਇਹ ਸੀ ਵਾਟਰ aquarium ਦਾ ਨਵਾਂ ਕਰਕੇ ਇਵੈਂਟ ਇਹਨਾਂ ਨੇ ਚਾਲੂ ਕੀਤਾ। ਇਹਦੇ ਵਿੱਚ ਕਹਿੰਦੇ ਨੇ ਕਿ ਇਹ ਸਮੁੰਦਰੀ ਜਿਹੜੀ ਫਿਸ਼ਿਸ ਨੇ ਇੱਥੇ ਲੈ ਕੇ ਆਏ ਨੇ, ਹਰ ਤਰ੍ਹਾਂ ਦੀ ਮੱਛਲੀ। ਜੇ ਆਪਾਂ ਸਿੰਗਾਪੁਰ ਦੇ ਵਿੱਚ ਐਡਾ ਟਨਲ ਦੇਖਣ ਨੂੰ ਮਿਲਦੇ ਨੇ। ਸਾਡੇ ਨਾਲ ਇੱਥੋਂ ਦੇ ਜਿਹੜੇ ਕਰਤਾ ਧਰਤਾ ਨੇ, ਜਿਹੜੇ ਸਾਰਾ ਕੁਝ ਇੱਥੇ ਲੈ ਕੇ ਆਏ ਨੇ, ਲੋਕਾਂ ਨੂੰ ਵਧੀਆ ਚੀਜ਼, ਵਧੀਆ ਮੇਲਾ ਦਿਖਾਉਣ ਵਾਸਤੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਸਕਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਲਕੇਸ਼ਵਰ ਭਾਸਕਰ ਹੈ। ਮੈਂ ਪਾਰਟਨਰ ਹੈਗਾ ਅਪੈਕਸ ਇੰਟਰਨੈਸ਼ਨਲ। ਇਹ ਸਾਡੀ ਇਵੈਂਟ ਬੇਸਡ ਕੰਪਨੀ ਹੈ ਚੰਡੀਗੜ੍ਹ ਤੋਂ, ਔਰ ਅਸੀਂ ਇੱਥੇ sea world carnival ਪਟਾਕਾ ਗਰਾਊਂਡ ਨਿਊ ਅੰਮ੍ਰਿਤਸਰ 'ਚ ਲਗਾਇਆ ਹੈ। ਬੇਸਿਕ ਕਨਸੈਪਟ ਕਿਆ ਹੈ, ਜਿੱਦਾਂ ਸਿੰਗਾਪੁਰ ਜਾਂ ਦੁਬਈ ਅੰਡਰ ਵਾਟਰ ਫਿਸ਼ ਟਨਲ ਬਣੀ ਹੈ ਨਾ, ਉਹ ਅਸੀਂ ਉਹਨੂੰ ਹੀ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪਣੇ ਵੱਲੋਂ। ਬਾਕੀ ਤਾਂ ਪਬਲਿਕ ਹੀ ਦੱਸੇਗੀ ਸਾਡੀ ਮਤਲਬ ਸਕਸੈਸਫੁਲ ਹੋ ਪਾਇਆ ਜਾਂ ਨਹੀਂ।
ਤੇ ਭਾਸਕਰ ਜੀ, ਜੇ ਗੱਲ ਕਰੀਏ ਕਿ ਅੰਮ੍ਰਿਤਸਰ ਦੇ ਵਿੱਚ ਤੇ ਕਾਫੀ ਮੇਲੇ ਹੁੰਦੇ ਸੀ, ਲੋਕ ਲੱਗਦਾ ਨਹੀਂ ਅੱਕ ਚੁੱਕੇ ਸੀ ਤੇ ਉਹਨਾਂ ਨੂੰ ਕੁਝ ਨਵਾਂ ਦਿਖਾਤਾ ਤੇ ਹੁਣ ਜਨਤਾ ਇੱਥੇ ਪਹੁੰਚੀ ਹੈ।
ਇਹ ਬੇਸਿਕਲੀ ਕਿਆ ਹੈ ਕਿ ਵੀ ਬੈਸਟ ਵੇ ਹੈਗਾ ਐਜੂਕੇਸ਼ਨ ਵਾਸਤੇ। ਮਤਲਬ ਅਗਰ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ, ਬੱਚਿਆਂ ਨੂੰ ਸਮੁੰਦਰੀ ਜੀਵ ਕਿਹੋ ਜਿਹੇ, ਕਿੱਦਾਂ ਅੰਦਰ ਅੰਦਰੂਨੀ, ਉੱਪਰੋਂ ਟੋਬੇ 'ਚ ਵੀ ਮੱਛੀਆਂ ਲੋਕ ਦੇਖ ਲੈਂਦੇ ਨੇ, ਬਾਕੀ ਹੋਰ ਜਗ੍ਹਾ ਵੀ ਦੇਖ ਲੈਂਦੇ ਨੇ, ਲੇਕਿਨ ਐਕੁਏਰੀਅਮ 'ਚ ਵੀ ਛੋਟੀ ਛੋਟੀ ਮੱਛੀਆਂ ਘਰੇ ਲੋਕਾਂ ਨੇ ਬਹੁਤ ਰੱਖੀਆਂ ਹੋਈਆਂ। ਲੇਕਿਨ ਜਿਹੜੀ ਅਜਿਹੀ ਵੈਰਾਈਟੀ ਪੂਰੇ ਵਰਲਡ ਤੋਂ ਇਕੱਠੀ ਕਰਨੀ ਔਰ ਉਸ ਤੋਂ ਬਾਅਦ ਲਿਆ ਕੇ ਇੱਕ ਜਗ੍ਹਾ ਸੰਜੋਣਾ, ਇਹ ਥੋੜ੍ਹਾ ਔਖਾ ਕੰਮ ਸੀਗਾ, ਲੇਕਿਨ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਕਿ ਵੀ ਅਸੀਂ ਇਹ ਕਰਕੇ ਦਿਖਾ ਸਕੀਏ।
ਭਾਸਕਰ ਜੀ, ਜੇ ਗੱਲ ਕਰੀਏ ਕਿ ਜਿੱਦਾਂ ਤੁਸੀਂ ਕਹਿ ਰਹੇ ਕਿ ਬੜਾ ਔਖਾ ਸੀ, ਤੇ ਕਿੰਨੀਆਂ ਫਿਸ਼ਿਸ ਨੇ ਅੰਦਰ, ਜਿੱਦਾਂ ਲੋਕ ਸਮਝੋ ਐਂਟਰੀ ਕਰਦੇ ਨੇ, ਐਂਟਰੀ ਦੇ ਉੱਪਰ ਇਹ ਕਿੰਨੇ ਚਾਰਜਿਸ ਲਿੱਤੇ ਜਾਣਗੇ? ਉਸ ਤੋਂ ਬਾਅਦ ਇਹਦੀ ਅੰਦਰ, ਟਨਲ ਦੇ ਅੰਦਰ ਕਿੰਨੀ ਟਿਕਟ ਹੈ?
ਫਿਲਹਾਲ ਜੀ ਅਸੀਂ 8 ਮਾਰਚ ਤੱਕ ਇਹਦੀ
ਆਪਾਂ ਨਾਲ ਨਾਲ ਚੱਲਦੇ ਹਾਂ, ਗੱਲਬਾਤ ਕਰਦੇ ਹਾਂ।
ਇਹਦੀ 8 ਮਾਰਚ ਤੱਕ ਜਿਹੜੀ ਟਿਕਟ ਹੈਗੀ ਹੈ ਅੰਦਰ ਕਾਰਨੀਵਲ ਦੀ ਹੈਗੀ ਹੈ 30 ਰੁਪਈਏ। ਕਾਰਨੀਵਲ ਦਾ ਇੱਕ ਪਾਰਟ ਹੈਗਾ ਅੰਡਰ ਵਾਟਰ ਫਿਸ਼ ਟਨਲ, ਔਰ ਉਹਦੀ ਟਿਕਟ ਅਸੀਂ ਫਿਲਹਾਲ 100 ਰੁਪਏ ਰੱਖੀ ਹੈ। ਬੜੀ ਨੋਮੀਨਲ ਜਿਹੀ ਟਿਕਟ ਰੱਖੀ ਹੈ, ਬੜੀ ਮਤਲਬ ਸਾਨੂੰ ਸੋਚ ਵਿਚਾਰ ਕਰਨਾ ਪਿਆ ਕਿ ਵੀ ਕਿੰਨੀ ਕੁ ਟਿਕਟ ਰੱਖੀਏ ਕਿ ਤਾਂ ਕਿ ਆਮ ਪਬਲਿਕ, ਆਮ ਜਨਤਾ ਦੇਖ ਸਕੇ ਇਹਨੂੰ ਔਰ ਇਹਨੂੰ ਆਨੰਦ ਲੈ ਸਕੇ ਇਹਦਾ।
ਓਕੇ, ਇਹ ਐਂਟਰੀ ਹੈ ਟਨਲ ਦੀ?
ਹਾਂਜੀ, ਇਹ ਟਨਲ ਦੀ ਅਸੀਂ ਅੰਦਰ ਐਂਟਰ ਕਰ ਰਹੇ ਹਾਂ ਅਸੀਂ, ਆਹ ਦੇਖੋ।
ਔਰ ਸਿਕਿਉਰਿਟੀ ਦੇ ਪ੍ਰਬੰਧ ਕਿੰਨੇ ਕੁ ਨੇ? ਜਿੱਦਾਂ ਲੋਕ ਪਰਿਵਾਰਾਂ ਦੇ ਨਾਲ ਆਉਂਦੇ, ਫੈਮਿਲੀ ਨਾਲ ਆਉਂਦੇ, ਕੋਈ ਛੇੜਛਾੜ, ਕੋਈ ਚੋਰੀ, ਕੁਛ ਇੱਦਾਂ ਦਾ ਇੱਥੇ ਕੋਈ ਇੱਦਾਂ ਦਾ ਹੋਏਗਾ ਤਾਂ ਨਹੀਂ?
ਮਤਲਬ ਸਾਨੂੰ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ, ਸੀਪੀ ਸਾਹਿਬ ਵੱਲੋਂ ਸਾਨੂੰ ਫੁੱਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ। ਪਲੱਸ ਅੰਦਰੂਨੀ ਤੌਰ ਤੋਂ ਅਸੀਂ ਆਪਣੇ ਅੰਦਰ ਵੀ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਬੱਚੇ ਔਰ ਫੈਮਿਲੀ ਨਾਲ ਬੰਦਾ ਬਿਨਾਂ ਖੌਫ ਤੋਂ ਇੱਥੇ ਇੰਜੋਏ ਕਰ ਸਕੇ।
ਤੇ ਭਾਸਕਰ ਜੀ, ਜੇ ਗੱਲ ਕਰੀਏ ਕਿ ਜਨਤਾ, ਚਲੋ ਲੋਕ ਕਾਫੀ ਖੁਸ਼ ਨੇ ਇੱਥੇ, ਹੈ ਨਾ, ਕਿ ਤੁਸੀਂ ਇੰਨਾ ਵਧੀਆ ਟਨਲ ਇੱਥੇ ਲਾਇਆ ਹੈ ਕਿ ਲੋਕਾਂ ਨੂੰ ਇੱਕ ਵਾਰੀ ਇੱਕ ਨਵਾਂ ਕੁਝ ਦੇਖਣ ਨੂੰ ਮਿਲਿਆ।
ਤੇ ਕਿੰਨੇ ਤਰ੍ਹਾਂ ਦੀ, ਮੈਂ ਇੱਕ ਗੱਲ ਤੁਹਾਨੂੰ ਸਵਾਲ ਪਹਿਲਾਂ ਵੀ ਕੀਤਾ ਸੀ ਕਿ ਕਿੰਨੇ ਤਰ੍ਹਾਂ ਦੀ ਤੁਹਾਡੇ ਕੋਲ ਇੱਥੇ ਮਛਲੀਆਂ ਤੁਸੀਂ ਲੈ ਕੇ ਆਏ ਹੋ?
ਸਾਡੇ ਕੋਲ ਇਸ ਟਾਈਮ 150 ਤੋਂ 175 ਤਰ੍ਹਾਂ ਦੀ ਅਲੱਗ-ਅਲੱਗ ਡਿਫਰੈਂਟ ਤਰ੍ਹਾਂ ਦੀ ਮੱਛੀਆਂ ਹੈਗੀਆਂ ਔਰ ਡੇ ਬਾਈ ਡੇ ਅਸੀਂ ਇਹਨੂੰ ਇਨਕਰੀਜ਼ ਕਰਾਂਗੇ, ਵਧਾਵਾਂਗੇ ਹੀ। ਔਰ ਸਾਡੇ ਕੋਲ ਟੋਟਲ ਇੱਥੇ ਜਿਹੜਾ ਵੋਲਿਊਮ ਹੈਗਾ, ਅਗਰ ਗੱਲ ਕਰੀਏ ਤਾਂ 2 ਲੱਖ ਉੱਪਰ ਤੋਂ ਮੱਛੀ ਇਸ ਟਾਈਮ ਸਾਡੇ ਕੋਲ ਜੀ, 2 ਲੱਖ ਤੋਂ ਉੱਪਰ ਜਿੰਦਾ ਮਛਲੀ।
2 ਲੱਖ ਤੋਂ ਉੱਪਰ ਮੱਛੀ? ਜੇ ਆਪਾਂ ਗੱਲ ਕਰੀਏ ਆ, ਇਹ ਕਿਹੜੀ ਫਿਸ਼ ਹੈਗੀ ਹੈ? ਤੁਹਾਨੂੰ ਕੁਝ ਨਾਮ ਵਗੈਰਾ ਪਤਾ ਨਹੀਂ?
ਇਹ tetra colour, tetra colour.
Okay, ਇਹ ਲੋਕ ਘਰਾਂ ਦੇ ਵਿੱਚ ਵੀ ਰੱਖਦੇ ਨੇ ਜਾਂ ਇਹ ਸਿਰਫ ਤੁਹਾਡੇ ਕੋਲ ਇੱਥੇ?
ਘਰਾਂ 'ਚ ਵੀ ਰੱਖਦੇ ਨੇ, ਲੇਕਿਨ ਐਸੀ ਬਹੁਤ ਸਾਰੀ ਵੈਰਾਈਟੀਆਂ ਹੈ ਜਿਹੜੀਆਂ ਤੁਹਾਨੂੰ ਨਾਰਮਲੀ ਦੇਖਣ ਨੂੰ ਨਹੀਂ ਮਿਲਣਗੀਆਂ, ਆਮ ਐਕੁਏਰੀਅਮ ਦੇ ਲੋਕਾਂ 'ਚ ਨਹੀਂ ਮਿਲਣਗੀਆਂ।
ਤੇ ਜੇ ਆਪਾਂ ਟਨਲ ਦੀ ਸਟਾਰਟਅਪ ਇੱਥੋਂ ਹੋ ਗਿਆ, ਤੇ ਜਿਹੜੇ ਬਾਕਸਿਸ ਇਹ ਤੁਹਾਨੂੰ ਗਿਣਤੀ 'ਚ ਹੈਗੇ ਨੇ, ਕਿੰਨੇ ਬਾਕਸ 'ਚ ਕਿੰਨੇ ਫਿਸ਼?
ਇਹ 60 ਬਾਕਸ ਨੇ ਸਾਡੇ, ਠੀਕ ਹੈ ਨਾ ਜੀ? ਇਹ 60 ਬਾਕਸ ਅਸੀਂ ਇਸ ਲਈ ਲਗਾਏ ਗਏ ਨੇ ਤਾਂ ਕਿ ਖਾਲੀ ਟਨਲ ਨਾ ਦੇਖ ਕੇ ਬੰਦਾ ਕਿ ਹੋਰ ਵੀ ਫਿਸ਼ਿਜ਼ ਨੂੰ ਇੰਜੋਏ ਕਰ ਸਕੇ ਔਰ ਦੱਸ ਸਕੇ ਕਿ ਵੀ ਬੱਚਿਆਂ ਨੂੰ ਵੀ ਪਤਾ ਚੱਲ ਸਕਦੇ ਕਿ ਰੰਗ ਬਰੰਗੀਆਂ ਕਿਸ ਤਰ੍ਹਾਂ ਦੀਆਂ, ਕੋਈ ਕਿਸੇ ਦਾ ਟੈਂਪਰੇਚਰ 18 ਡਿਗਰੀ ਚਾਹੀਦਾ, ਕਿਸੇ ਨੂੰ 22 ਡਿਗਰੀ ਚਾਹੀਦਾ, ਕਿਸੇ ਨੂੰ 27 ਡਿਗਰੀ ਚਾਹੀਦਾ ਹੈ, ਤਾਂ ਉਹ ਅਲੱਗ-ਅਲੱਗ ਮੇਨਟੇਨ ਕਰਨਾ ਪੈਂਦਾ ਹੈ ਤੇ ਅਸੀਂ ਉਹਨਾਂ ਨੂੰ ਇੱਕ ਜਗ੍ਹਾ ਇਕੱਠੇ ਨਹੀਂ ਰੱਖ ਸਕਦੇ।
ਤੇ ਜੇ ਆਪਾਂ ਇਹ ਮਛਲੀਆਂ ਦੀ ਖੁਰਾਕ ਦੀ ਗੱਲ ਕਰੀਏ, ਇਹਨਾਂ ਦੀ ਫੀਡ ਦੀ ਗੱਲ ਕਰੀਏ, ਉਹਦਾ ਉਹ ਧਿਆਨ ਕੌਣ ਰੱਖਦਾ ਇੱਥੇ?
ਇਹਦੇ ਸਾਡੇ ਕੋਲ ਇਹਦੇ ਕਿ 22 ਇੱਕ ਐਕੁਐਰਿਸਟ, ਜਿੱਦਾਂ ਮਤਲਬ ਡਾਕਟਰਾਂ ਦੀ ਟੀਮ ਕਹਿ ਲਓ, ਇੱਕ ਮੱਛੀਆਂ ਦਾ ਡਾਕਟਰ ਹੁੰਦੇ ਨੇ, ਐਕੁਐਰਿਸਟ ਕਹਿੰਦੇ ਨੇ ਉਹਨੂੰ, ਤੇ ਉਹ 22 ਬੰਦੇ ਦੀ ਸਾਡੇ ਕੋਲ ਡੈਡੀਕੇਟਿਡ ਟੀਮ ਹੈ ਜਿਹੜੀ round the clock ਇਹਨਾਂ ਨੂੰ ਚੈੱਕ ਕਰਦੀ ਰਹਿੰਦੀ ਹੈ, ਕੋਈ ਬਿਮਾਰ ਤਾਂ ਨਹੀਂ ਹੈ, ਕਿਸੇ ਨੂੰ ਠੰਡ ਤਾਂ ਨਹੀਂ ਲੱਗ ਰਹੀ, ਕਿਸੇ ਨੂੰ ਖਾਣਾ ਮਿਲਿਆ ਨਹੀਂ ਮਿਲਿਆ। ਇਹਨਾਂ ਦਾ ਫੀਡਿੰਗ ਟਾਈਮ ਹੈਗਾ ਹੈ ਔਰ ਹਰ ਇੱਕ ਦੀ ਫੀਡਿੰਗ ਅਲੱਗ ਹੈ ਕਿ ਕੋਈ ਬਲੱਡ ਵਾਰਮ ਖਾਂਦੀ ਹੈ, ਕੋਈ ਡਿਫਰੈਂਟ ਚੀਜ਼ ਖਾਂਦੀ ਹੈ, ਕੋਈ ਦਾਣੇ ਖਾਂਦੀ ਹੈ, ਠੀਕ ਹੈ ਨਾ, ਕੋਈ ਚਿਕਨ ਖਾਂਦੀ ਹੈ, ਤੇ ਉਹ ਅਲੱਗ-ਅਲੱਗ ਫੀਡਿੰਗ ਜਿਸ ਹਿਸਾਬ ਦਾ ਉਹਨੂੰ ਟੈਂਪਰੇਚਰ, ਜਿਸ ਹਿਸਾਬ ਦਾ ਉਹਨੂੰ ਫੀਡਿੰਗ ਚਾਹੀਦੀ ਹੁੰਦੀ ਹੈ, ਉਹ ਦਿੰਦੇ ਹਾਂ ਅਸੀਂ।
ਭਾਸਕਰ ਜੀ, ਚਲੋ ਬਿਜ਼ਨਸਮੈਨ ਤੇ ਹਰ ਕੋਈ ਹੁੰਦਾ, ਕੰਮ ਤੇ ਹਰ ਕੋਈ ਕਰਦਾ ਹੀ ਹੈ, ਪਰ ਲੋਕਾਂ ਨੂੰ ਖੁਸ਼ ਦੇਖ ਕੇ ਕਿੰਨਾ ਕੁ ਆਨੰਦ ਮਿਲ ਰਿਹਾ, ਕਿੰਨਾ ਕੁ ਫੀਲ ਆ ਰਿਹਾ ਕਿ ਵਾਕਈ ਅੰਮ੍ਰਿਤਸਰ ਦੀ ਜਨਤਾ ਨੂੰ ਖੁਸ਼ ਕਰਤਾ, ਕਿ ਜੋ ਕਹਿੰਦੇ ਕਿ ਅੰਮ੍ਰਿਤਸਰ ਖੁਸ਼ ਹੈ ਤੇ ਸਾਰਾ ਸ਼ਹਿਰ ਖੁਸ਼ ਹੈ, ਜਾਂ ਸਾਰੇ ਇੰਡੀਆ ਦੇ ਕਈ ਮਤਲਬ ਕਿ ਚਲੋ ਘਰ ਨੇ, ਕਈ ਕਹਿੰਦੇ ਨੇ ਮੇਨ ਅੰਮ੍ਰਿਤਸਰ ਜਾਣਿਆ ਜਾਂਦਾ, ਗੁਰੂਆਂ ਪੀਰਾਂ ਦੀ ਧਰਤੀ ਹੈ।
ਸਾਨੂੰ ਮਤਲਬ ਇਹ ਮਤਲਬ ਦੇਖ ਕੇ ਬੜੀ ਤਸੱਲੀ ਹੁੰਦੀ ਹੈ ਕਿ ਵੀ ਜਦੋਂ ਬੱਚੇ ਜਾਂ ਵੱਡੇ ਖੁਸ਼ ਹੁੰਦੇ ਨੇ ਇਹ ਸਾਰੀ ਚੀਜ਼ਾਂ ਦੇਖ ਕੇ, ਸਾਨੂੰ ਲੱਗਦਾ ਸਾਡੀ ਮਿਹਨਤ ਅਸੀਂ ਜਿਹੜੀ ਕੀਤੀ ਹੈ ਉਹਦਾ ਫਲ ਸਾਨੂੰ ਮਿਲ ਰਿਹਾ ਹੈ। ਪੈਸਾ ਇੱਕ ਅਲੱਗ ਪਾਰਟ ਹੈ ਔਰ ਲੇਕਿਨ ਲੋਕਾਂ ਦੀ ਖੁਸ਼ੀ ਔਰ ਜੋ ਅਸੀਂ ਲੋਕਾਂ ਨੂੰ ਅਸੀਂ ਦੱਸ ਰਹੇ ਹਾਂ ਜਾਂ ਮਤਲਬ ਲੋਕਾਂ ਨੂੰ ਦਿਖਾ ਰਹੇ ਹਾਂ, ਉਹ ਆਪ ਪਬਲਿਕ ਦੀ ਰਿਵਿਊ ਲਿਓ, ਮਤਲਬ ਅਗਲੇ ਦਿਲ ਤੋਂ ਖੁਸ਼ ਹੁੰਦੇ ਨੇ, ਸਾਨੂੰ ਮਜ਼ਾ ਆਉਂਦਾ ਉਸ ਚੀਜ਼ ਦਾ ਲਈ।
ਇੱਥੇ ਹੋਰ ਇੱਕ ਜਾਣਕਾਰੀ ਤੁਹਾਡੇ ਕੋਲ ਲਵਾਂਗੇ ਕਿ ਇਹ 'ਚ ਮੇਨ ਜਿਹੜੀਆਂ ਜੇ ਫਿਸ਼ਿਸ ਦੀ ਗੱਲ ਕਰੀਏ ਕਿ ਕਿਹੜੀਆਂ ਮਛਲੀਆਂ ਜਿਹੜੀਆਂ ਖਾਸ ਦੇਖਣ ਨੂੰ ਹੈਗੀਆਂ, ਲੋਕ ਉਹਨੂੰ ਇੱਥੇ ਪਹੁੰਚਣ ਤੇ ਉਹਨੂੰ ਜ਼ਰੂਰ ਦੇਖਣ?
ਮੋਸਟਲੀ ਸਾਡੇ ਕੋਲ ਖਾਸ ਖਾਸ ਹੀ ਮੱਛੀਆਂ ਨੇ। ਇਹ ਜਿਹੜੀ ਪਿੱਛੇ ਗਈ ਹੈ, ਇਹ ਪਿਰਾਨਾ ਮੱਛੀ ਹੈ। ਜਿਹਦੀ ਆਪ ਫਿਲਮਾਂ 'ਚ ਵੀ ਦੇਖਿਆ ਹੋਣਾ ਹੈ, ਜਿਹੜੀ ਮੱਛੀ ਕੁਝ ਵੀ ਖਾ ਸਕਦੀ ਹੈ। ਇਹ ਉਹਦਾ ਛੋਟਾ ਰੂਪ ਹੈਗਾ, ਠੀਕ ਹੈ ਨਾ ਜੀ? ਇਹ ਪਿਰਾਨਾ, ਆਪ ਦੇਖੋ ਤੁਸੀਂ, ਐਲਬੀਨੋ ਪਿਰਾਨਾ।
ਠੀਕ ਹੈ ਨਾ?
ਮਤਲਬ ਕੀ ਇਹਦਾ ਕੀ ਹੁੰਦਾ?
ਇਹ ਮਤਲਬ ਕੁਛ ਹੈ ਨਾ, ਵੈਰਾਈਟੀਜ਼ ਐਸੀ ਹੁੰਦੀਆਂ, ਜਿੱਦਾਂ ਸ਼ਾਰਕ ਹੈਗੀ ਹੈ, ਆਪਾਂ ਕਹਿੰਦੇ ਆ ਪਿਰਾਨਾ ਤੇ ਬਹੁਤ ਸਾਰੀ ਮੂਵੀਜ਼ ਆਈ ਹੈ, ਇੰਗਲਿਸ਼ ਮੂਵੀਜ਼ ਬਣੀਆਂ ਹੋਈਆਂ, ਠੀਕ ਹੈ ਨਾ, ਕਿ ਵੀ ਉਹ ਸ਼ਿਪ ਵੀ ਖਾ ਜਾਂਦੀਆਂ, ਉਹ ਵੀ ਖਾ ਜਾਂਦੀਆਂ। ਹਾਂ, ਤੇ ਅਸੀਂ ਇਹਨਾਂ ਨੂੰ ਬੜਾ ਮਤਲਬ ਤਰੀਕੇ ਨਾਲ ਔਰ ਉਸੇ ਸਾਈਜ਼ ਦਾ ਰੱਖਦੇ ਹਾਂ ਤਾਂ ਕਿ ਇਹ ਕੰਮ ਐਸਾ ਨਾ ਹੋਵੇ।
ਨਹੀਂ ਤੇ ਇਹ ਸਾਈਜ਼ ਫਿਰ ਰਹਿੰਦਾ ਹੀ ਰਹਿੰਦਾ ਜਾਂ ਕੋਈ ਡੋਸ ਵਗੈਰਾ ਕੋਈ ਦੇਣੀ ਪੈਂਦੀ ਕਿ ਉਹ ਪ੍ਰੋਪਰ ਵਧਣ ਨਾ?
ਨਹੀਂ, ਵੱਧਦਾ ਵੀ ਹੈ, ਵੱਧਦਾ ਵੀ ਹੈ।
ਵੱਧਦਾ ਵੀ ਹੈ।
ਹਾਂ, ਟਾਈਮ ਦੇ ਨਾਲ ਨਾਲ ਜਿੱਦਾਂ ਖੁਰਾਕ ਹੁੰਦੀ ਹੈ, ਉਹ ਵੱਧਦਾ ਵੀ ਹੈ।
ਓਕੇ, ਤੇ ਜੇ ਗੱਲ ਕਰੀ ਜਦੋਂ ਤੁਸੀਂ ਚਲੋ ਸੈਟਅਪ ਲਗਾਉਂਦੇ ਹੋ ਹਨਾ, ਕੀ ਕਹਿੰਦੇ ਨਾ ਜ਼ੀਰੋ ਗਰਾਊਂਡ ਲੈਵਲ ਦਾ ਵੀ ਲੋ ਹੁੰਦਾ ਇੱਕ ਸੈਟਅਪ, ਕਿ ਉਦੋਂ ਕੋਈ ਡਰ ਹੁੰਦਾ ਕੋਈ ਮਛਲੀ ਕੱਟ ਨਾ ਦਵੇ ਜਾਂ ਕੋਈ ਕੁਝ ਦਾ ਤੁਹਾਡੇ ਜਿਹੜੇ ਲੜਕੇ ਨੇ ਜਾਂ ਜੇ ਟੀਮ ਹੈ ਜਿਹੜੀ ਇੱਥੇ ਟਨਲ ਲਾਉਂਦੀ ਹੈ, ਉਸ ਟਾਈਮ ਤੇ ਕੋਈ ਟੁੱਟਣ ਦਾ ਡਰ ਹੋਏ?
ਨਹੀਂ, ਐਕੁਇਸਟ ਹੈ ਨਾ, ਉਹ ਉਹਨਾਂ ਦਾ ਕੰਮ ਹੀ ਸਿਰਫ ਇਹੀ ਹੈ, ਉਹਨਾਂ ਦਾ ਮੱਛੀ ਸੰਭਾਲਣਾ ਕਰਨਾ। ਇਹ ਉਹਨਾਂ ਦਾ ਇਹ ਮਤਲਬ ਇਹ ਹੈ ਨਾ ਡੈਡੀਕੇਟਿਡ ਟੀਮ ਹੈਗੀ ਹੈ।
ਓਕੇ।
ਮੋਸਟਲੀ ਲੋਕਾਂ ਕੋਲ ਜਿਹੜੇ ਘਰੇ ਮਤਲਬ ਮੱਛੀਆਂ ਰੱਖਦੇ ਨੇ ਜਾਂ ਹੋਟਲਾਂ 'ਚ ਵੀ ਰੱਖਦੇ ਨੇ, ਐਕੁਏਰੀਅਮ ਰੱਖਦੇ ਨੇ, ਸਾਰੀ ਜਗ੍ਹਾ ਰੱਖਦੇ ਨੇ, ਉਹ ਐਕੁਇਸਟ ਨਹੀਂ ਰੱਖਦੇ। ਉਹ ਮਤਲਬ ਕੰਮ ਚਲਾਊ, ਇਹ ਪ੍ਰੋਫੈਸ਼ਨਲੀ ਕੰਮ ਹੈਗਾ। ਔਰ ਅਸੀਂ ਇਹਦੇ ਵਿੱਚ ਹਰ ਇੱਕ ਮਤਲਬ ਇੱਕ ਕੁਆਰੰਟਾਈਨ ਸੈਂਟਰ ਬਣਾਇਆ ਹੋਇਆ ਹੈ ਸਪੈਸ਼ਲੀ। ਅਗਰ ਮੰਨ ਲਓ ਕੋਈ ਮੱਛੀ ਬਿਮਾਰ ਹੁੰਦੀ ਹੈ ਤਾਂ ਦੂਜੀ ਉਹ ਬਿਮਾਰੀ ਦੂਜੀ ਮੱਛੀ ਨੂੰ ਨਾ ਫੈਲ ਜਾਏ, ਉਸ ਨੂੰ ਉਹ ਕੁਆਰੰਟਾਈਨ ਸੈਂਟਰ ਅਸੀਂ ਮਤਲਬ ਟੋਟਲ ਸਾਡੇ ਅਸੀਂ 30 ਬਾਕਸ ਐਕਸਟਰਾ ਰੱਖੇ ਹੋਏ ਨੇ, ਜਿਹਦੇ ਵਿੱਚ ਅਲੱਗ-ਅਲੱਗ ਮੱਛੀ ਨੂੰ ਅਸੀਂ ਕੁਆਰੰਟਾਈਨ ਕਰ ਸਕਦੇ ਹਾਂ, ਉਹਦੀ ਟਰੀਟਮੈਂਟ ਕਰ ਸਕਦੇ ਹਾਂ, ਉਹਨੂੰ ਦਵਾਈਆਂ ਦੇ ਸਕਦੇ ਹਾਂ। ਇਹ ਗੱਲ ਨਹੀਂ ਹੁੰਦੀ ਕਿ ਕੋਈ 500 ਜਾਂ 700 ਜਾਂ 2000 ਦੀ ਮੱਛੀ ਹੈ, ਲੇਕਿਨ ਉਹ ਇੱਕ ਪਾਰਟ ਹੈ। ਅੱਜ ਆਪਾਂ ਜਿੱਦਾਂ ਘਰੇ ਡੌਗੀ ਰੱਖਦੇ ਹਾਂ, ਪੈਟ ਰੱਖਦੇ ਹਾਂ, ਇਹ ਸਾਡੇ ਪੈਟ ਨੇ, ਅਸੀਂ ਇਹਨਾਂ ਦੀ ਪੂਰੀ ਕੇਅਰ ਕਰਨੀ ਹੈ।
ਤੇ ਭਾਸਕਰ ਜੀ, ਜੇ ਗੱਲ ਕਰੀਏ, ਵੈਸੇ ਚਲੋ ਇਹ ਸਵਾਲ ਕਰਨਾ ਨਹੀਂ ਚਾਹੀਦਾ, ਵੈਸੇ ਪੁੱਛਿਆ ਗਿਆ ਕਿ ਇਹ ਸਾਰੇ ਸੈਟਅਪ ਤੇ ਜੇ ਤੁਸੀਂ ਜਦੋਂ ਸਟਾਰਟਅਪ ਕੀਤਾ ਸੀ, ਠੀਕ ਹੈ, ਤੇ ਇਹ ਕਿੰਨਾ ਕੁ ਬਜਟ ਆਪਾਂ ਲੈ ਕੇ ਤੁਰੀਏ ਕਿ ਲੋਕਾਂ ਨੂੰ ਪਤਾ ਚੱਲ ਜਾਏ ਕਿ ਇੰਨਾ ਵੱਡਾ ਬਜਟ, ਇੰਨਾ ਵੱਡਾ ਕਨਸੈਪਟ ਇਵੈਂਟ ਤੁਸੀਂ ਅੰਮ੍ਰਿਤਸਰ ਦੇ ਵਿੱਚ ਇੰਨਾ ਬਜਟ ਲਾ ਕੇ ਲੈ ਕੇ ਆਏ ਹੋ?
ਇੱਕ ਅਪਰੋਕਸੀਮੇਟਲੀ 8, 8.5 CR ਦਾ ਬੇਸਿਕਲੀ ਸੈਟਅਪ ਹੈਗਾ ਇਹ ਜਿਹੜਾ ਮਤਲਬ ਅਸੀਂ ਲਗਾਇਆ ਹੋਇਆ। ਔਰ ਖੈਰ ਇਹ ਤਾਂ ਮਤਲਬ ਐਸੀ ਗੱਲ ਨਹੀਂ ਹੈ, ਸਾਡਾ ਹੀ ਰਹੇਗਾ, ਲੇਕਿਨ ਹਾਂ, ਲੇਕਿਨ ਉਸ ਚੀਜ਼ ਨੂੰ ਮੂਵਮੈਂਟ ਦੇ ਕੇ ਇੱਥੇ ਇਸ ਸਟੇਜ ਤੇ ਲੈ ਕੇ ਆਣਾ ਇੱਕ ਬਹੁਤ ਵੱਡਾ ਟਾਸਕ ਹੁੰਦਾ ਹੈ। ਔਰ ਇਹਦੇ ਵਿੱਚ ਸਾਡੇ ਲਈ ਪ੍ਰਸ਼ਾਸਨ ਨੇ ਇੰਨੀ ਮਦਦ ਕੀਤੀ ਹੈ, ਆਪਾਂ ਕਹੀਏ ਬਿਨਾਂ ਪ੍ਰਸ਼ਾਸਨ ਦੀ ਮਦਦ ਤੋਂ ਇਹ ਪੋਸੀਬਲ ਹੀ ਨਹੀਂ ਹੋ ਸਕਦਾ ਸੀ ਕਿ ਵੀ ਅਸੀਂ ਇੱਥੇ ਇਹ ਕੰਮ ਕਰ ਸਕਦੇ।
ਤੇ ਸੁਣਨ ਨੂੰ ਮਿਲਿਆ ਹੈ ਕਿ ਜਦੋਂ ਆਪਣਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਸਰਵੇ ਕਰ ਰਹੇ ਸੀ, ਤੁਸੀਂ ਕਾਫੀ ਸਰਵੇ ਕੀਤਾ, ਤੇ ਫਿਰ ਨਿਊ ਅੰਮ੍ਰਿਤਸਰ ਨੂੰ ਕਿਉਂ ਚੁਣਿਆ ਗਿਆ?
ਨਿਊ ਐਕਚੁਅਲੀ ਕਿਹਾ ਕਿ ਰਣਜੀਤ ਐਵਨਿਊ ਗਰਾਊਂਡ ਨੂੰ ਕਾਫੀ ਓਵਰਲੋਡਡ ਰਹਿੰਦਾ। ਉਹ ਓਵਰਲੋਡਡ ਇਨ ਸੈਂਸ ਉੱਤੇ ਮੇਲੇ ਤੇ ਮੇਲਾ, ਮੇਲੇ ਤੇ ਮੇਲਾ ਜਾਂ ਹੋਰ ਇਵੈਂਟ ਤੇ ਇਵੈਂਟ ਲੱਗਦੇ ਰਹਿੰਦੇ ਨੇ। ਸਾਨੂੰ ਇਹਨੂੰ ਫਿਟਿੰਗ ਕਰਨੀ ਹੀ ਇੱਕ ਮਹੀਨਾ ਚਾਹੀਦਾ ਹੈ ਔਰ ਇਹਨੂੰ ਉਖਾੜਨ ਲਈ ਵੀ ਇੱਕ ਮਹੀਨਾ ਚਾਹੀਦਾ ਹੈ। ਤੋ ਇੰਨਾ ਟਾਈਮ ਉਹ ਅਸੀਂ ਉਹ ਸੇਵ ਕਰਨ ਕੇ ਅਸੀਂ ਇੱਕ ਸਾਈਡ ਤੇ ਜਗ੍ਹਾ ਚੁਣੀ ਹੈ ਔਰ ਨਿਊ ਅੰਮ੍ਰਿਤਸਰ ਨੂੰ ਰੌਣਕਾਂ ਲਾਈਆਂ।
ਠੀਕ ਹੈ। ਤੇ ਹੁਣ ਭਾਸਕਰ ਜੀ, ਆਪਾਂ ਜੇ ਅੱਗੇ ਦੀ ਗੱਲ ਕਰੀਏ ਕਿ ਹੁਣ ਆਹ ਟਨਲ ਮੇਨ ਹੈ ਜਿਹੜਾ ਤੁਸੀਂ ਲੋਕ ਆਪਣੀ ਵੀਡੀਓਜ਼ ਵਿੱਚ ਜਾਂ ਐਡ ਤੁਸੀਂ ਦਿੰਦੇ ਹੋ, ਉਹਦੇ ਵਿੱਚ ਦੇਖਦੇ ਨੇ, ਇਹਦੇ ਵਿੱਚ ਕੀ ਖਾਸ ਹੈਗਾ?
ਇਹ 180 ਫੁੱਟ ਟਨਲ ਲੰਬੀ ਹੈਗੀ ਹੈ। ਇਹ 'ਚ ਮੱਛਲੀਆਂ ਉੱਪਰ ਹੋਣਗੀਆਂ ਔਰ ਇਹਦੇ ਵਿੱਚ ਆਪ ਨੂੰ ਅਸਲੀ ਮੱਛਲੀਆਂ ਦੇ ਜੀਵਨ ਦਾ ਆਨੰਦ ਆਏਗਾ ਦੇਖਣ ਦਾ, ਕਿੱਦਾਂ ਤੈਰਦੀਆਂ, ਕਿੱਦਾਂ ਖਾਂਦੀਆਂ, ਕਿੱਦਾਂ ਇੱਕ ਦੂਜੇ ਦੇ ਪਿੱਛੇ ਨੱਠਦੀਆਂ ਨੇ।
ਕਿੱਦਾਂ ਅਠਖੇਲੀਆਂ ਕਰਦੀਆਂ ਨੇ, ਹਰ ਇੱਕ ਦਾ ਕੋਈ ਖਾ ਰਹੀ ਹੈ, ਕੋਈ ਸੋ ਰਹੀ ਹੈ, ਮਤਲਬ ਇਹੀ ਚੀਜ਼ ਤੁਹਾਨੂੰ ਦੇਖਣ ਦਾ ਆਨੰਦ ਮਿਲੇਗਾ।
ਪੰਜਾਬ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਦਾਂ ਦਾ ਲੱਗ ਰਿਹਾ ਫਿਰ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋ ਤੇ ਇੰਨਾ ਵਧੀਆ ਸੈਟਅਪ ਲੈ ਕੇ ਆਏ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ।
ਤੇ ਕਿੰਨਾ ਕੁ ਵਧੀਆ ਕਦਮ ਉਹਨਾਂ ਨੇ ਚੁੱਕਿਆ?
ਵੇਖੋ ਜੀ, ਕਦਮ ਤੇ ਵਧੀਆ ਹੀ ਆ, ਲੋਕਾਂ ਵਾਸਤੇ ਇੰਜੋਏ ਹੋ ਰਿਹਾ, ਬੱਚੇ ਬਹੁਤ ਇੰਜੋਏ ਕਰ ਰਹੇ ਨੇ, ਵੱਡੇ ਵੀ ਇੰਜੋਏ ਕਰ ਰਹੇ ਨੇ, ਠੀਕ ਹੈ ਨਾ? ਕਿਉਂਕਿ ਕੋਈ ਇਸ ਤਰ੍ਹਾਂ ਦਾ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੜੀ ਖਾਸੀਅਤ ਹੈ ਗੁਰੂ ਰਾਮਦਾਸ ਦੀ ਨਗਰੀ 'ਚ ਵੀ ਕੋਈ ਨਾ ਕੋਈ ਇਹ ਨਵੇਂ ਤੋਂ ਨਵਾਂ ਮਤਲਬ ਇਹ ਚੱਲਦਾ ਰਹਿੰਦਾ ਕੰਮ। ਇਸ ਕਰਕੇ ਸਾਡੀ ਜਿਹੜੀ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਨੇ, ਲਾਗੇ ਪਿੰਡਾਂ ਦੇ ਵਾਸੀ ਨੇ, ਉਹ ਵੀ ਆ ਕੇ ਮਤਲਬ ਆਪਣੀ ਇੰਜੋਏ ਕਰਦੇ ਨੇ ਪੂਰਾ। ਅਤੇ ਥੋੜ੍ਹਾ ਜਿਹਾ ਇਹ ਆ ਕਿ ਲੋਕਾਂ ਦੇ ਵਿੱਚ ਗੁੱਡਨੈਸ ਹੋ ਜਾਂਦੀ ਆ, ਇੱਕ ਤਾਂ ਇੰਜੋਏ ਹੋ ਜਾਂਦਾ, ਇੱਕ ਬੰਦੇ ਦੀ ਸਿਹਤ ਵਾਸਤੇ ਠੀਕ ਹੈ, ਇੱਕ ਬੰਦੇ ਦਾ ਮਤਲਬ ਦੂਸਰਾ ਕੀ ਉਹਨੂੰ ਕਹਿੰਦੇ ਨੇ, ਮਨ ਜਿਹੜਾ ਨਾ, ਮਨ ਚੇਂਜ ਹੋ ਜਾਂਦਾ।
ਐਨਰਜੀ ਨਾਲ।
ਜੇ ਕੋਈ ਬੰਦਾ ਘਰ 'ਚ ਉਦਾਸ ਬੈਠਾ ਜਾਂ ਕੋਈ ਲੜਾਈ ਝਗੜਾ ਵਾ ਕਿਸੇ ਦਾ, ਉਹ ਇੱਥੇ ਆ ਕੇ ਥੋੜ੍ਹਾ ਮਨ ਆਪਣਾ ਜਿਹੜਾ ਕਿ ਖੁਸ਼ ਕਰ ਲੈਂਦਾ, ਥੋੜ੍ਹਾ ਉਹਦਾ ਮਾਈਂਡ ਚੇਂਜ ਹੋ ਜਾਂਦਾ ਆ। ਬਾਕੀ ਖੂਬ ਇੰਜੋਏ ਕਰ ਰਹੇ ਨੇ ਜੀ ਅੰਮ੍ਰਿਤਸਰ ਦੇ ਲੋਕ। ਬਾਕੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਲੋਕਾਂ ਨੂੰ ਵੀ ਇਹੀ ਕਹਿੰਦੇ ਆ ਕਿ ਤੁਸੀਂ ਵੀ ਆਓ, ਆਪਣਾ ਇੰਜੋਏ ਕਰੋ, ਠੀਕ ਹੈ, ਅਤੇ ਥੋੜ੍ਹਾ ਆਪਣੇ ਮਾਈਂਡ ਨੂੰ ਜਿਹੜਾ ਵਾ ਵਾਸ਼ ਕਰੋ। ਹੋਰ ਵਧੀਆ ਜੀ, thank you very much.
ਠੀਕ ਹੈ ਜੀ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕੀਤੀ ਲੋਕਾਂ ਜਿਹੜੇ ਇੱਥੇ ਪਹੁੰਚੇ ਸੀ, ਇੰਜੋਏ ਕਰ ਰਹੇ ਨੇ। ਤੁਸੀਂ ਸੁਣਿਆ ਹੀ ਹੈ ਕਿ ਇੱਕ ਅਲੱਗ ਹੀ ਫੀਲ ਆਉਂਦਾ ਇੱਥੇ, ਜੇ ਆਪਾਂ ਕਰੀਏ ਵਾਈਬਸ ਕਾਫੀ ਵਧੀਆ ਆਉਂਦੀਆਂ ਨੇ। ਤੁਸੀਂ ਟਰਨਰ ਦੇਖ ਸਕਦੇ ਹੋ ਕਿ ਆਪਾਂ ਇਹ ਫਿਲਮਾਂ ਦੇ ਵਿੱਚ ਦੇਖਿਆ ਹੈ ਹਨਾ ਨਜ਼ਾਰਾ, ਇਹ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਬਾਹਰ ਵਾਲੇ ਦੇਸ਼ਾਂ ਵਿੱਚ ਜਾਂਦੇ ਆ ਉਦੋਂ ਸਾਨੂੰ ਆਹ ਨਜ਼ਾਰਾ ਦੇਖਣ ਨੂੰ ਮਿਲਦਾ।
ਇਹ ਬੇਬੀ ਸ਼ਾਰਕ, ਹਾਂ, ਇਹ ਬੇਬੀ ਸ਼ਾਰਕ ਨੇ।
ਓਕੇ, ਇਹ ਬੇਬੀ ਸ਼ਾਰਕ। ਤੇ ਸਰ ਫਿਰ ਜੇ ਇਹਦੀ ਆਪਣਾ ਗੱਲ ਕਰੀਏ ਕਿ ਇਹ ਟਰਨਰ ਦੀ, ਇਹ ਫਿਰ ਟੁੱਟਣ ਦਾ ਕੋਈ ਡਰ ਹੁੰਦਾ ਕੋਈ ਕਿ ਕੋਈ ਆ ਕੇ ਲੜ?
ਨਹੀਂ, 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 ਇਹ ਸਪੈਸ਼ਲ ਮੇਡ ਗਲਾਸ ਹੈ, ਇਹ ਟਵਿਨ ਗਲਾਸ ਦਾ ਹੈਗਾ। ਇਹ ਜਿੰਨਾ ਅੰਦਰ ਹੈਗਾ ਉਨਾ ਹੀ ਉੱਪਰ ਹੈਗਾ ਅਲੱਗ ਤੋਂ, ਦੋ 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 ਹਿੱਸਿਆਂ 'ਚ ਬਣਾਇਆ ਜਾਂਦਾ ਹੈ।
ਓਕੇ,
ਔਰ ਇਹਨੂੰ ਜਿਹੜੀ ਵੋਲਵੋ ਦੀ ਕੰਪਨੀ ਹੈਗੀ ਹੈ, ਸਿਰਫ ਇੰਡੀਆ 'ਚ ਉਸੀ ਕੰਪਨੀ ਨੇ ਬਣਾਇਆ, ਹੋਰ ਕਿਸੇ ਕੰਪਨੀ ਬਣਾ ਨਹੀਂ ਸਕੀ ਇਹਨੂੰ।
ਇਹਦੀ ਜੇ ਸਪੇਸ ਦੀ ਗੱਲ ਕਰੀਏ ਕਿ ਇਹਨਾਂ ਨੂੰ ਕਿੰਨੀ ਕੁ ਸਪੇਸ ਮਿਲ ਗਈ ਇੱਥੇ ਘੁੰਮਣ ਵਾਸਤੇ? ਕਿ ਬਸ ਇਹੀ ਬਸ ਇੱਕ?
ਹਾਂਜੀ।
ਓਕੇ, ਤੇ ਉਸ ਤੋਂ ਅੱਗੇ ਜਿਹੜਾ ਜੇ ਆਪਾਂ ਜਾ ਰਹੇ ਹਾਂ, ਇਸ ਤੋਂ ਬਾਅਦ ਕਿਹੜੇ ਕਿਹੜੇ ਮੱਛਲੀਆਂ ਜਿਹੜੀਆਂ ਖਾਸ ਜਿਹੜੀ ਲੋਕਾਂ ਨੂੰ ਵੇਖਣ ਨੂੰ ਮਿਲਣਗੀਆਂ?
ਜੀ, ਮਤਲਬ ਅਸੀਂ ਡਿਫਰੈਂਟ ਡਿਫਰੈਂਟ ਅਲੱਗ-ਅਲੱਗ ਔਸਕਰਸ ਹੋ ਗਈ, ਗਾਰਗੇ ਹੋ ਗਈ, ਠੀਕ ਹੈ ਨਾ, ਕੋਈ ਹੋ ਗਈ। ਉਸ ਤੋਂ ਬਾਅਦ ਐਲੀਗੇਟਰ ਮੱਛੀ ਜਿਹੜੀ ਹੈਗੀ ਹੈ, ਉਹਦਾ ਮਤਲਬ ਅੱਧਾ ਜਿਹੜਾ ਅਗਲਾ ਫੇਸ ਹੈਗਾ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਕ੍ਰੋਕੋਡਾਈਲ ਵਾਂਗਰ, ਔਰ ਉਹ ਪਿੱਛੋਂ ਮਤਲਬ ਮੱਛੀ ਦੂਜੀ ਹੋਏਗੀ, ਮੱਛੀ ਦਾ ਰੂਪ ਹੀ ਹੋਏਗਾ।
ਓਕੇ, ਤੇ ਇੱਕ ਇੱਥੇ ਜਦੋਂ ਲਾਸਟ ਟਰਨਰ ਤੇ ਆਪਾਂ ਪਹੁੰਚ ਜਾਂਦੇ ਆ, 6 ਤੋਂ 7 ਫੁੱਟ ਦੀ ਮੱਛਲੀ ਕੋਈ ਹੈਗੀ?
ਹਾਂਜੀ, ਉਹ ਐਰੋਪੋਮਾ ਫਿਸ਼ ਹੈ ਜੀ।
ਐਰੋਪੋਮਾ ਫਿਸ਼।
ਹਾਂਜੀ,
ਤੇ ਉਹ ਇਹ ਕਿੱਥੋਂ ਤੁਸੀਂ ਇਹ ਆਪਣਾ ਪ੍ਰੋਵਾਈਡ ਕਰਾਈ ਜਿਹੜੀ ਇੱਥੇ ਲਿਆਉਣ ਵਾਸਤੇ?
ਉਹ ਐਮਾਜ਼ਨ ਫੋਰੈਸਟ ਤੋਂ ਆਈ ਹੈ ਜੀ।
ਓਕੇ, ਠੀਕ ਹੈ।
ਜੀ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਲੋਕ ਇੰਜੋਏ ਕਰ ਰਹੇ ਨੇ। ਤੇ ਆਹ ਵਾਲੀ ਸਰ ਇਹ ਫਿਸ਼ ਇਹੀ ਹੈ?
ਹਾਂਜੀ, ਇਹ ਐਲੀਗੇਟਰ ਹੈਗੀ ਹੈ ਜੀ, ਐਰੋਪੋਮਾ ਫਿਸ਼ ਉਹ ਹੈਗੀ ਹੈ ਉਹ ਆ ਦੇਖੋ ਜੀ,
ਮਤਲਬ ਲੋਕ ਪ੍ਰੋਪਰ ਜੇ ਗੱਲ ਕਰੀਏ ਕਿ ਮੱਛੀ ਦੇ ਚਾਰੋਂ ਪਾਸੇ ਪ੍ਰੋਪਰ ਨਜ਼ਾਰਾ, ਹਾਂ,
ਆਹ ਚੀਜ਼, ਹਾਂ, ਆਹ ਚੀਜ਼ ਦਾ ਆਨੰਦ ਲੈਣ ਲਈ ਇਹ ਸਿੰਗਾਪੁਰ ਔਰ ਦੁਬਈ ਤੁਹਾਨੂੰ ਫੀਲਿੰਗ ਦੀ ਆਏਗੀ।
ਨਜ਼ਾਰਾ। ਤੇ ਜੇ ਆਪਾਂ ਸਿੰਗਾਪੁਰ, ਦੁਬਈ ਜੇ ਆਪਾਂ ਲੋਕ ਟਰਨਰ ਜਿੱਦਾਂ ਤੁਸੀਂ ਇਵੈਂਟ ਉੱਥੇ ਕਰਦੇ ਹੋ, ਉੱਥੇ ਕਿੰਨੀ ਟਿਕਟ ਹੁੰਦੀ ਹੈ ਜੀ?
ਉੱਥੇ 6500, 9500 ਰੁਪਏ ਐਦਾਂ ਟਿਕਟ ਹੈਗੀ ਹੈ।
ਓਕੇ, ਠੀਕ ਹੈ।
ਸਾਡੀ ਪੂਰੀ ਕੋਸ਼ਿਸ਼ ਇਹ ਹੈ ਕਿ ਵੀ ਅਸੀਂ ਘੱਟ ਤੋਂ ਘੱਟ ਟਿਕਟ 'ਚ ਲੋਕਾਂ ਨੂੰ ਅਸੀਂ ਇੰਜੋਏ ਕਰਾ ਸਕੀਏ, ਤਾਂ ਕਿ ਲੋਕ ਇੱਥੋਂ ਦੇ ਸਾਡੇ ਬੱਚੇ ਵੀ, ਸਾਡੇ ਹਿੰਦੁਸਤਾਨੀ ਬੱਚੇ ਵੀ ਸਿੱਖ ਸਕਣ, ਦੇਖ ਸਕਣ ਕਿ ਵੀ ਕਿਆ ਚੀਜ਼ ਹੈ, ਕਿੱਦਾਂ ਹੈ, ਕਿੱਦਾਂ ਦਾ ਹੁੰਦਾ, ਉਹ ਨਜ਼ਾਰਾ ਲੈ ਸਕਣ।
ਤੇ ਇਹ ਅੰਮ੍ਰਿਤਸਰ ਦੇ ਵਿੱਚ ਜੇ ਗੱਲ ਕਰੀਏ ਕਿ ਕਿੰਨੀ ਦੇਰ ਤੱਕ ਚੱਲੇਗਾ?
14 ਅਪ੍ਰੈਲ ਤੱਕ ਇਹ ਚੱਲੇਗਾ ਔਰ ਬੇਸ਼ੱਕ ਬਸ ਇਹਦੀ ਟਿਕਟ ਦੀ ਪ੍ਰਾਈਸਿੰਗ ਦਾ ਹੈਗਾ ਉਹ ਥੋੜ੍ਹਾ ਅਸੀਂ ਵਧਾਵਾਂਗੇ। ਇਹ ਸਾਡਾ ਇਨੌਗਰਲ ਆਫਰ ਸੀਗਾ 8 ਮਾਰਚ ਤੱਕ, ਜਿਹਦੇ ਵਿੱਚ ਅਸੀਂ 30 ਰੁਪਏ ਤੇ 100 ਰੁਪਏ ਲੈ ਰਾਂਗੇ। ਅਸੀਂ ਕੰਪਨੀ ਨਾਲ ਗੱਲ ਚੱਲ ਰਹੀ ਹੈ ਕਿ ਵੀ ਇਹਨੂੰ ਅਗਰ ਬਰਕਰਾਰ ਰੱਖ ਸਕੀਏ ਤਾਂ ਇਹੀ ਰੱਖਾਂਗੇ, ਅਨਿਆਥਾ ਅਗਰ ਜਿਸ ਹਿਸਾਬ ਦੇ ਅਗਰ ਅੰਮ੍ਰਿਤਸਰ ਵਾਸੀਆਂ ਦਾ ਪਿਆਰ ਮਿਲਦਾ ਰਿਹਾ ਤਾਂ ਇਹੀ ਰਹੇਗਾ ਰੇਟ, ਨਹੀਂ ਤਾਂ ਥੋੜ੍ਹਾ ਇਨਕਰੀਜ਼ ਹੋ ਸਕਦਾ ਹੈ।
ਠੀਕ ਹੈ। ਤੇ ਸਰ ਇਸ ਤੋਂ ਇਲਾਵਾ ਗੱਲ ਕਰੀਏ ਤੇ ਹੋਰ ਖਾਣ ਪੀਣ ਦਾ ਕੀ ਇੰਤਜ਼ਾਮ ਹੈ ਇੱਥੇ? ਕੋਈ ਆਪਣਾ ਸ਼ੋਪਿੰਗ ਵਾਸਤੇ ਜਿੱਦਾਂ ਲੋਕ ਆਉਂਦੇ ਨੇ, ਉਹਦਾ ਕੀ ਇੰਤਜ਼ਾਮ ਹੈ?
ਸਾਡੇ ਕੋਲ ਫੂਡ ਕੋਰਟ ਹੈ, ਜਿਹਦੇ ਵਿੱਚ ਡੋਮੀਨੋਜ਼ ਹੈਗਾ, ਬੇਕਰਸ ਕੇਕ ਹੈਗਾ, ਮਤਲਬ ਬ੍ਰਾਂਡ ਵੀ ਹੈਗੇ ਨੇ, ਨਾਨ ਬ੍ਰਾਂਡ ਵੀ ਹੈਗੇ ਨੇ, ਬੇਲਪੂਰੀ ਵਗੈਰਾ, ਲੈਮਨ ਸੋਡਾ ਔਰ ਸ਼ਾਪਿੰਗ ਲਈ ਅਲੱਗ-ਅਲੱਗ ਬੱਚਿਆਂ ਦੇ ਟੋਇਜ਼, ਇਹ ਉਹ ਝੂਲੇ, ਕੱਪੜੇ ਸਭ ਦੇਖ ਸਕਦੇ ਹੋ ਆਪ, ਆਨੰਦ ਲੈ ਸਕਦੇ ਹੋ।
ਤੇ ਕੀ ਦੇਣਾ ਮੈਸੇਜ, ਕੀ ਦੇਣਾ ਚਾਹੋਗੇ ਅੰਮ੍ਰਿਤਸਰ ਵਾਸੀਆਂ ਨੂੰ? ਇੱਕ ਲਾਸਟ ਮੈਸੇਜ ਤੁਹਾਡੇ ਮੂੰਹੋਂ।
ਜ਼ਿਆਦਾ ਤੋਂ ਜ਼ਿਆਦਾ ਆਓ ਔਰ ਦੇਖੋ, ਆਨੰਦ ਲਓ ਇਸ ਚੀਜ਼ ਦਾ। ਇਹ ਪਤਾ ਨਹੀਂ ਦੁਬਾਰਾ ਪੋਸੀਬਲ ਹੋ ਪਾਏਗਾ ਸਾਡੇ ਤੋਂ ਵੀ ਕਿ ਨਹੀਂ।
ਠੀਕ ਹੈ।
ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਆਪਾਂ ਗੱਲਬਾਤ ਕੀਤੀ ਤੇ ਆਪਾਂ ਤੁਹਾਨੂੰ ਸਾਰੀ ਟਰਨਰ ਵੀ ਦਿਖਾਈ ਏ ਤੇ ਲੋਕਾਂ ਨਾਲ ਵੀ ਗੱਲਬਾਤ ਕਰਾਈ ਏ, ਤੇ ਉਹਨਾਂ ਨੇ ਜਿਹੜੇ ਇੱਥੋਂ ਦੇ ਜਿਹੜੇ ਓਨਰ ਸੀ, ਜਿਨ੍ਹਾਂ ਨੇ ਇਵੈਂਟ ਆਰਗੇਨਾਈਜ਼ ਕੀਤਾ, ਉਹਨਾਂ ਨੇ ਸਾਰੀ ਗੱਲਬਾਤ ਦੱਸੀ ਏ ਤੇ ਇੱਕ ਇੱਕ ਮਛਲੀ ਬਾਰੇ ਵੀ ਤੁਹਾਨੂੰ ਦੱਸਿਆ। ਤੇ ਹੁਣ ਆਪਾਂ ਵੀ ਤੁਹਾਡੇ ਅੱਗੇ ਇਹੋ ਅਪੀਲ ਕਰਾਂਗੇ ਕਿ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਤੇ ਵੇਖ ਕੇ ਜਾਓ ਕਿੱਦਾਂ ਦਾ ਇਹ ਫਿਸ਼ ਟਰਨਰ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।